ਸੁਣ ਸੁਣ ਮੇਰੇ ਕੰਨ ਅੱਕ ਗਏ ਨੇ, ਸੁਣ ਸੁਣ ਮੇਰੇ ਕੰਨ ਅੱਕ ਗਏ ਨੇ ਪਾਕਿਸਤਾਨੀਆਂ ਦੀ ਖੱਪ। ਸੁਣ ਸੁਣ ਮੇਰੇ ਕੰਨ ਅੱਕ ਗਏ ਨੇ ਪਾਕਿਸਤਾਨੀਆਂ ਦੀ ਖੱਪ। ਕਹਿੰਦੇ ਇਸ ਵਾਰ ਹਰਾ ਕੇ ਇੰਡੀਆ ਜਿੱਤਾਂਗੇ ਏਸ਼ੀਆ ਕੱਪ। ਕਹਿੰਦੇ ਇਸ ਵਾਰ ਹਰਾ ਕੇ ਇੰਡੀਆ ਜਿੱਤਾਂਗੇ ਏਸ਼ੀਆ ਕੱਪ। ਤਿੰਨ ਵਾਰੀ ਇਹਨਾਂ ਦਾ ਹੋਇਆ ਸਾਹਮਣਾ, ਤਿੰਨ ਵਾਰੀ ਇਹਨਾਂ ਦਾ ਹੋਇਆ ਸਾਹਮਣਾ ਤੇ ਤਿੰਨੇ ਵਾਰੀ ਹਾਰੇ। ਤਿੰਨ ਵਾਰੀ ਇਹਨਾਂ ਦਾ ਹੋਇਆ ਸਾਹਮਣਾ, ਤਿੰਨੇ ਵਾਰੀ ਹਾਰੇ। ਬੋਲਣ ਜੋਗੇ ਰਹਿ ਨਾ ਦਿੱਤੇ, ਹੁਣ ਮੂੰਹ ਛੁਪਾਉਂਦੇ ਸਾਰੇ। ਬੋਲਣ ਜੋਗੇ ਰਹਿ ਨਾ ਦਿੱਤੇ, ਹੁਣ ਮੂੰਹ ਛੁਪਾਉਂਦੇ ਸਾਰੇ। ਸਿਆਣੇ ਬੰਦੇ ਕਦੇ ਨਹੀਂ ਮਾਰਦੇ, ਸਿਆਣੇ ਬੰਦੇ ਕਦੇ ਨਹੀਂ ਮਾਰਦੇ ਐਵੇਂ ਫੋਕੀਆਂ ਬੜ੍ਹਕਾਂ। ਸਿਆਣੇ ਬੰਦੇ ਕਦੇ ਨਹੀਂ ਮਾਰਦੇ ਐਵੇਂ ਫੋਕੀਆਂ ਬੜ੍ਹਕਾਂ। ਹਰ ਵਾਰੀ ਤਾਂ ਇੰਡੀਆ ਦੀ ਟੀਮ ਕੱਢਦੀ ਤੁਹਾਡੀਆਂ ਰੜਕਾਂ। ਹਰ ਵਾਰੀ ਤਾਂ ਇੰਡੀਆ ਦੀ ਟੀਮ ਕੱਢਦੀ ਤੁਹਾਡੀਆਂ ਰੜਕਾਂ। ਇੰਡੀਆ ਨੂੰ ਹਰਾਉਣ ਦਾ ਸੁਪਨਾ, ਇੰਡੀਆ ਨੂੰ ਹਰਾਉਣ ਦਾ ਸੁਪਨਾ ਹਰ ਵਾਰੀ ਲੈ ਕੇ ਆਉਂਦੇ। ਇੰਡੀਆ ਨੂੰ ਹਰਾਉਣ ਦਾ ਸੁਪਨਾ ਹਰ ਵਾਰੀ ਲੈ ਕੇ ਆਉਂਦੇ। ਮੈਚ ਤੋਂ ਬਾਅਦ ਸਟੇਡੀਅਮ ਵਿੱਚੋਂ ਰੋਂਦੇ ਘਰਾਂ ਨੂੰ ਜਾਂਦੇ। ਮੈਚ ਤੋਂ ਬਾਅਦ ਸਟੇਡੀਅਮ ਵਿੱਚੋਂ ਰੋਂਦੇ ਘਰਾਂ ਨੂੰ ਜਾਂਦੇ। ਪ੍ਰੈਸ਼ਰ ਵਿੱਚ ਮੈਚ ਜਿੱਤਦੇ ਨੇ, ਪ੍ਰੈਸ਼ਰ ਵਿੱਚ ਵੀ ਮੈਚ ਜਿੱਤਦੇ ਨੇ, ਕਿਵੇਂ ਬਣਦੇ ਨੇ ਹੀਰੋ। Sohal ਪੱਟੀ ਵਾਲਾ ਕਹਿੰਦਾ ਹੁਣ ਲਿਖ ਦਿਓ ਅੱਠ ਜ਼ੀਰੋ। Sohal ਪੱਟੀ ਵਾਲਾ ਕਹਿੰਦਾ ਹੁਣ ਲਿਖ ਦਿਓ ਅੱਠ ਜ਼ੀਰੋ। ਦੋਸਤੋ, ਜੇ ਇਹ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਏਸ਼ੀਆ ਕੱਪ ਜਿੱਤਣ ਦੀ ਖੁਸ਼ੀ ਹੈ, ਉਹ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਸਤਿ ਸ੍ਰੀ ਅਕਾਲ।